ਵਾਹਿਗੁਰੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਤਿਹਾਸਕ ਗੁਰਦੁਆਰਾ ਭਜਨਗੜ੍ਹ ਸਾਹਿਬ, ਪ੍ਰਬੰਧਕ ਬੋਰਡ, ਤਖਤ ਸੱਚਖੰਡ ਸ੍ਰੀ ਹਜੂਰ ਸਾਹਿਬ, ਅਬਚਲ ਨਗਰ ਸਾਹਿਬ। ਇਹ ਵੀ ਗੁਰਦੁਆਰਾ ਸਾਹਿਬ ਜੀ ਇੱਕ ਇਤਿਹਾਸਕ ਗੁਰਦੁਆਰਾ, ਬਿਲਕੁਲ ਮਤਲਬ 2 ਕਿਲੋ, 1.5 ਕਿਲੋਮੀਟਰ ਨਾਲ ਹੀ ਹੈ। ਆਓ ਤੁਹਾਨੂੰ ਦਰਸ਼ਨ ਕਰਵਾਈਏ ਜੀ। ਵਾਹਿਗੁਰੂ ਸਤਿਨਾਮ। ਨਿਸ਼ਾਨ ਸਾਹਿਬ ਦੇਖ ਸਕਦੇ ਹੋ ਤੁਸੀਂ, ਸਾਈਡ ਤੋਂ ਹੀ ਬਾਬਾ ਜੀ। ਹਾਂ, ਇਤਿਹਾਸਕ ਗੁਰਦੁਆਰਾ ਭਜਨਗੜ੍ਹ ਸਾਹਿਬ, ਅੰਗੀਠਾ ਸਾਹਿਬ।
ਇਹ ਹੈਗਾ ਜੀ ਭਜਨਗੜ੍ਹ ਗੁਰਦੁਆਰਾ ਸਾਹਿਬ ਦਾ ਇਤਿਹਾਸ, ਪੜ੍ਹ ਸਕਦੇ ਹੋ ਤੁਸੀਂ ਜੀ।
ਲਓ ਬਈ, ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਹੁਣ ਅੰਦਰ ਦਰਬਾਰ ਸਾਹਿਬ। ਵਾਹਿਗੁਰੂ ਸਤਿਨਾਮ ਮੇਰੇ ਮਾਲਕ ਸੱਚਾ ਪਾਤਸ਼ਾਹ।
ਅੰਗੀਠਾ ਸਾਹਿਬ ਸੰਤ ਬਾਬਾ ਹਜੂਰਾ ਸਿੰਘ ਜੀ, ਸਾਬਕਾ ਜਥੇਦਾਰ। ਵਾਹਿਗੁਰੂ ਜੀ, ਇਹ ਦਰਖਤ ਹੈ, ਲੈਂਟਰ ਦੇ ਵਿੱਚੋਂ ਹੀ ਕੱਢ ਕੇ ਉੱਪਰ ਬਣਾਤਾ, ਮੋਟਾ ਹੋ ਗਿਆ ਹੁਣ। ਮੋਟਰ ਲਾਈ ਵੀ ਇਹਦੇ ਵਿੱਚ ਪਾਣੀ ਚੱਕਣ ਵਾਸਤੇ, ਹੈ ਨਾ।
ਅਤੇ ਜਿਹੜਾ ਪਾਣੀ ਗਿਰ ਰਿਹਾ ਹੈ, ਇਹ ਟੈਂਕੀ ਦਾ ਓਵਰਫਲੋ ਪਾਣੀ ਖੂਹ ਦੇ ਵਿੱਚ ਗਿਰ ਰਿਹਾ ਹੈ।
ਇਹ ਪੁਰਾਣੀ ਇਮਾਰਤ ਹੈ ਜੀ, ਇਹ ਦੇਖ ਸਕਦੇ ਹੋ ਤੁਸੀਂ ਬਾਬਾ ਜੀ। ਇਹਦੀ ਵਿੰਦਰ ਆਹ ਬਦਲੀ ਵੀ ਲੱਗਦੀ ਹੈ ਨਾ, ਇਹ ਚਾਦਰਾਂ ਆਹ, ਹੈ ਨਾ।
ਤੋੜ ਭੰਨ ਹੋਈ ਹੋਈ ਜਾਣੀ ਕਿ। ਇਹ ਬਣਾਇਆ ਹੋਇਆ ਮਹਾਰਾਜਾ ਰਣਜੀਤ ਸਿੰਘ ਨੇ ਵੀ ਬੈਠ ਕੇ ਵੀ ਪਾਠ ਕਰ ਸਕਣ ਰੱਬ ਨਾਲ।
ਭਜਨ ਬੰਦਗੀ ਕਰਨ ਲਈ ਇਹ ਬਣਾਇਆ ਸੀਗਾ। ਇਹਦੀ ਛੱਤ ਦੁਬਾਰਾ ਪਾਈ ਵੀ ਹੈ। ਪਹਿਲਾਂ ਛੱਤ ਹੋਰ ਤਰ੍ਹਾਂ ਦੀ ਸੀ ਵਿੰਦਰ, ਇਹ ਆਹ ਸਾਰਾ ਨਾ ਦੇਖ, ਇਹ ਡਬਲ ਬਣਿਆ ਹੋਇਆ ਸੀ। ਆ ਦੇਖ, ਆਹ ਉਰੋਂ ਛੱਤ ਕੱਢੀ ਵੀ ਆ ਤੇ ਡਾਟਾਂ ਪਾਈਆਂ ਵੀ ਨਾ। ਆਹ ਉਧਰ ਵੀ ਡਾਟ ਹੈ। ਗੁਰਦੁਆਰਾ ਨਗੀਨਾ ਘਾਟ। ਆਓ ਚੱਲੀਏ, ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਆਪਾਂ। ਆਓ ਵਾਹਿਗੁਰੂ ਜੀ, ਗੁਰਦੁਆਰਾ ਸ਼੍ਰੀ ਨਗੀਨਾ ਘਾਟ ਸਾਹਿਬ। ਆਹ ਸਰੋਵਰ ਸਾਹਿਬ ਨੀਚੇ ਹੀ ਬਣਿਆ ਹੋਇਆ ਦਰਬਾਰ ਸਾਹਿਬ ਦੇ। ਉੱਧਰਲੀ ਸਾਈਡ ਵੀ ਹੈ ਤੇ ਇੱਧਰ ਵਾਲੀ ਸਾਈਡ ਵੀ ਹੈ। ਵਾਹਿਗੁਰੂ, ਸਤਿਨਾਮ ਮਾਲਕ ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਵਾਹਿਗੁਰੂ, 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 ਵਾਹਿਗੁਰੂ। ਸਤਿਨਾਮ ਸ਼੍ਰੀ ਵਾਹਿਗੁਰੂ। ਰਾਤ ਦੀ ਮਾਲਾ ਇੱਥੇ ਵੀ ਕਰੀ ਵੀ ਸੀਗੀ। ਦੇਖ ਸਕਦੇ ਜੀ ਬਿਲਡਿੰਗ ਗੁਰਦੁਆਰਾ ਸਾਹਿਬ ਦੇ ਅੰਦਰ, ਦਰਬਾਰ ਸਾਹਿਬ, ਸ਼ਸਤਰ ਰੱਖੇ ਹੋਏ ਨੇ ਸਾਰੇ ਜੀ। ਵਾਹਿਗੁਰੂ, ਵਾਹਿਗੁਰੂ। ਇਹ ਸਾਰੇ ਪੁਰਾਤਨ ਸ਼ਸਤਰ ਨੇ ਜੀ ਇਹ।
ਹੈਗਾ ਨਗੀਨਾ ਘਾਟ। ਇੱਥੋਂ ਗੁਰੂ ਗੋਬਿੰਦ ਸਿੰਘ ਜੀ ਨੇ ਤੀਰ ਚਲਾਇਆ ਸੀਗਾ, ਜਿੱਥੇ ਆਪਣਾ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਸੁਸ਼ੋਭਿਤ ਹੈ, ਉਹ ਸਥਾਨ ਪ੍ਰਗਟ ਹੋਇਆ ਸੀ ਇੱਥੋਂ ਤੀਰ ਚਲਾਉਣ ਨਾਲ।
ਨਗੀਨਾ ਘਾਟ ਕਿਹਾ ਜਾਂਦਾ ਹੈ।
ਇਸ ਨੂੰ।
ਸੋ ਸਾਧ ਸੰਗਤ ਜੀ, ਦੋਨੋਂ ਗੁਰਦੁਆਰਾ ਸਾਹਿਬ ਬਾਰੇ ਇੰਨੀ ਕੁ ਜਾਣਕਾਰੀ ਪ੍ਰਾਪਤ ਹੋਈ, ਕਿਉਂਕਿ ਅੱਜ ਦੀਵਾਲੀ ਦਾ ਦਿਨ ਹੈ ਜੀ। ਸਾਰਿਆਂ ਦੀ ਡਿਊਟੀਆਂ ਉੱਧਰ ਅਕਾਲ ਤਖਤ ਸੱਚਖੰਡ ਹਜ਼ੂਰ ਸਾਹਿਬ ਵੱਲ ਲੱਗੀਆਂ ਹੋਈਆਂ ਨੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਤਿ ਸ੍ਰੀ ਅਕਾਲ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।